ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੀਅਲਟਰਸ ਵੱਲੋਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਘਰ ਖਰੀਦਣਾ ਜਾਂ ਵੇਚਣਾ ਹੋਏ ਜਾਂ ਲੈਣੀ ਹੋਈ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ ਜਾਂ ਵੇਚਣੀ ਹੋਈ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਬਲੂ ਪੁਆਇੰਟ ਰੀਅਲਟਰਸ ਨੂੰ ਚਾਰ ਜ਼ੀਰੋ ਤਿੰਨ ਦੋ ਦੋ ਛੇ ਬਾਈ ਬਾਈ ਤੇ। ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਗੁਰਮੁਖ ਸਿੰਘ ਦੇ ਨਾਲ। ਗੁਰਮੁਖ ਸਿੰਘ ਬਾਰੇ ਤੁਸੀਂ ਬਹੁਤ ਸਾਰੇ ਜਾਣਦੇ ਹੋ ਤੇ ਜੇ ਨਹੀਂ ਜਾਣਦੇ ਤੇ ਅੱਜ ਅਸੀਂ ਤੁਹਾਨੂੰ ਉਹਨਾਂ ਦੇ ਬਾਰੇ ਡਿਟੇਲ 'ਚ ਦੱਸਾਂਗੇ। ਉਹਨਾਂ ਨੇ ਕੀਤਾ ਜੀ ਆਪਣਾ ਬਰਥਡੇ ਸੈਲੀਬ੍ਰੇਟ। ਗੁਰਮੁਖ ਸਿੰਘ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ। ਬੰਦਾ ਬਣ ਜਾ, ਜਾ ਨੀ ਜਾ, ਮੈਂ ਨਹੀਂ ਪੀਂਦਾ ਤੇ ਬਹੁਤ ਸਾਰੇ ਗੀਤ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇ। ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਕਦਮ ਰੱਖਿਆ ਤੇ ਆਪਣਾ ਨਾਮ ਗੁਰਮੁਖ ਸਿੰਘ ਤੋਂ ਬਦਲ ਕੇ ਗੈਰੀ ਸੰਧੂ ਰੱਖ ਲਿਆ। ਬਿਲਕੁਲ ਪਹਿਚਾਣ ਲਿਆ ਨਾ? ਗੈਰੀ ਸੰਧੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਟਰਗਲ ਕੀਤਾ, ਬਹੁਤ ਸਾਰੇ ਅਪ ਐਂਡ ਡਾਊਨਸ ਉਹਨਾਂ ਨੇ ਦੇਖੇ। ਯੂਕੇ ਦੇ ਵਿੱਚ ਉਹ ਸਟੱਡੀ ਵੀਜ਼ਾ ਤੇ ਗਏ, ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ, ਕੰਸਟਰਕਸ਼ਨ ਦੇ ਵਿੱਚ ਉਹਨਾਂ ਨੇ ਕੰਮ ਵੀ ਕੀਤਾ, ਫਿਰ ਉੱਥੋਂ ਉਹਨਾਂ ਨੂੰ ਡੈਪੂਟੇਸ਼ਨ ਹੋਈ, ਪਰ ਅੱਜ ਉਹੀ ਗੈਰੀ ਸੰਧੂ ਤੇ ਅੱਜ ਉਹੀ ਯੂਕੇ, ਉੱਥੇ ਹੀ ਨੇ ਜੀ, ਪੂਰੀ ਤਰ੍ਹਾਂ ਹੁਣ ਵੈਲ ਸੈਟਲਡ ਹੋ ਗਏ ਨੇ। ਬਹੁਤ ਹੀ ਕਿਊਟ ਜਿਹਾ ਬੱਚਾ ਵੀ ਉਹਨਾਂ ਦੇ ਹੋਇਆ, ਸੋ ਬੇਬੀ ਬੋਏ ਬਹੁਤ ਹੀ ਕਿਊਟ ਹੈ ਗੈਰੀ ਸੰਧੂ ਦਾ। ਸਾਡੀ ਪੂਰੀ ਟੀਮ ਵੱਲੋਂ ਗੈਰੀ ਸੰਧੂ ਨੂੰ ਹੈਪੀ ਵਾਲਾ ਬਰਥਡੇ। ਜੇ ਗੱਲ ਕਰੀਏ ਇਹਨਾਂ ਦੇ ਕਰੀਅਰ ਦੀ ਸ਼ੁਰੂਆਤ ਦੀ ਤੇ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦਾ ਜਿਹੜਾ ਅਫੀਸ਼ੀਅਲ ਗੀਤ ਹੈ ਉਹ ਰਿਲੀਜ਼ ਹੋਇਆ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਐਕਟਿੰਗ ਦੇ ਵਿੱਚ ਕਦਮ ਰੱਖਿਆ, ਰੋਮੀਓ ਰਾਂਝਾ ਫਿਲਮ ਦਾ ਨਾਮ ਹੈ। ਗੈਰੀ ਸੰਧੂ ਦਾ ਆਪਣਾ ਬੈਨਰ ਵੀ ਹੈ ਜੀ, ਆਪਣਾ ਲੇਬਲ ਵੀ ਹੈ ਫਰੈਸ਼ ਮੀਡੀਆ ਰੈਕਰਡਸ। ਇਸ ਤੋਂ ਇਲਾਵਾ ਬਹੁਤ ਟਾਈਮ ਪਹਿਲਾਂ ਇੰਡੀਆ ਦੇ ਵਿੱਚ ਗੈਰੀ ਸੰਧੂ ਨੇ ਆਪਣੇ ਕੱਪੜਿਆਂ ਦੇ ਜਿਹੜੇ ਸਟੋਰ ਹੈ ਉਹ ਵੀ ਖੋਲ੍ਹੇ ਸੀਗੇ ਤੇ ਉਸ ਤੋਂ ਇਲਾਵਾ ਜੇ ਗੱਲ ਕਰੀਏ ਅਵਾਰਡਸ ਦੀ ਤੇ ਪੀਟੀਸੀ ਪੰਜਾਬੀ ਮਿਊਜ਼ਿਕ ਅਵਾਰਡਸ ਤੇ ਬ੍ਰਿਟ ਏਸ਼ੀਆ ਟੀਵੀ ਅਵਾਰਡਸ ਜਿਹੜੇ ਨੇ ਉਹਨਾਂ ਦੀ ਝੋਲੀ ਪਾਈ। ਜਨਮ ਦਿਨ ਤੋਂ ਬਾਅਦ ਵਾਰੀ ਹੈ ਮੈਰਿਜ ਐਨੀਵਰਸਰੀ ਦੀ। ਬੀ ਪ੍ਰਾਕ ਉਹਨਾਂ ਦੀ ਐਨੀਵਰਸਰੀ ਸੀ। ਸੋ ਉਹਨਾਂ ਨੇ ਸੋਸ਼ਲ ਮੀਡੀਆ ਹੈਂਡਲ ਤੇ ਆਪਣੀ ਵਾਈਫ ਨੂੰ ਵਧਾਈ ਦਿੰਦਿਆਂ ਇਹ ਕਿਹਾ ਕਿ ਹਮ ਜੈਸੇ ਬਹੁਤ ਮਿਲੇਂਗੇ ਪਰ ਹਮ ਜੈਸੇ ਹਮ, ਮਤਲਬ ਜੇ ਮੈਂ ਪੰਜਾਬੀ ਚ ਆਵਾਂ ਤੇ ਉਹ ਕਹਿੰਦੇ ਨੇ ਕਿ ਸਾਡੇ ਵਰਗੇ ਤਾਂ ਬਹੁਤ ਮਿਲ ਜਾਣਗੇ ਪਰ ਸਾਡੇ ਵਰਗੇ ਸਾਨੂੰ ਨਹੀਂ ਮਿਲਣਗੇ। ਸੋ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਪਿਆਰ ਆ ਉਹ ਐਵੇਂ ਹੀ ਬਰਕਰਾਰ ਰਹੇਗਾ। ਤੇ ਨਾਲ ਦੀ ਨਾਲ ਉਹਨਾਂ ਦੀ ਵਾਈਫ ਮੀਰਾ ਬੱਚਨ ਨੇ ਵੀ ਕਮੈਂਟ ਕਰਕੇ ਆਪਣੀ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਹੈ। ਮੀਰਾ ਨੇ ਵੀ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਸ਼ੇਅਰ ਕੀਤੀ ਹੈ, ਹੈਪੀ ਐਨੀਵਰਸਰੀ ਦੀ ਜਿਹੜੀ ਵਿਸ਼ਿਜ਼ ਨੇ ਉਹ ਬੀ ਪ੍ਰਾਕ ਨੂੰ ਦਿੱਤੀਆਂ ਨੇ। ਬੀ ਪ੍ਰਾਕ ਬਿਲਕੁਲ ਜਾਣ ਪਹਿਚਾਣ ਦੇ ਉਹ ਵੀ ਮੁਹਤਾਜ ਨਹੀਂ ਨੇ। ਗਾਇਕੀ ਤੋਂ ਸ਼ੁਰੂ ਕਰਦੇ ਕਰਦੇ ਬਾਲੀਵੁੱਡ ਤੇ ਫਿਰ ਬਾਲੀਵੁੱਡ ਦੇ ਪਲੇਬੈਕ ਸਿੰਗਰ ਨੇ ਅੱਜ ਦੇ ਟਾਈਮ ਦੇ ਵਿੱਚ ਬੀ ਪ੍ਰਾਕ। ਜੇਕਰ ਕਰੀਏ ਇਸ਼ਕ ਇਬਾਦਤ, ਕਰੀਏ ਸੱਚੀ ਰੂਹ ਤੋਂ, ਆਲਮ ਆਪੇ ਹੀ ਬਦਲ ਜਾਣਗੇ ਜਦ ਕੋਈ ਟੱਪਿਆ ਜੂਹ ਤੋਂ। ਇਹ ਸ਼ਾਇਰੀ ਜੇ ਤੁਸੀਂ ਸ਼ਾਇਰ ਫਿਲਮ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਇਹ ਸ਼ਾਇਰੀ ਉਸ ਫਿਲਮ ਦੇ ਵਿੱਚ ਨੀਰੂ ਬਾਜਵਾ ਨੇ ਬੋਲੀ ਹੈ ਜੀ। ਸ਼ਾਇਰ ਕੀ ਹੁੰਦਾ? ਸਰਤਾਜ ਨੇ ਵੀ ਇਸ ਫਿਲਮ ਦੇ ਵਿੱਚ ਕਿਹਾ ਹੈ, ਨੀਰੂ ਬਾਜਵਾ ਨੇ, ਕਿ ਮੈਨੂੰ ਵੀ ਸ਼ਾਇਰੀ ਸਿਖਾਓ, ਸ਼ਾਇਰ ਕਿਵੇਂ ਬਣੀਦਾ। ਤੇ ਫਿਰ ਇੱਕ ਜਵਾਬ ਦੇ ਵਿੱਚ ਇਹ ਕਿਹਾ ਗਿਆ ਕਿ ਵਿਛੋੜਾ ਸ਼ਾਇਰਾਂ ਦੀ ਦੌਲਤ ਹੁੰਦਾ ਤੇ ਹਰ ਕੋਈ ਸ਼ਾਇਰ ਨਹੀਂ ਬਣ ਸਕਦਾ। ਟ੍ਰੇਲਰ ਤੋਂ ਫਿਲਮ ਦੀ ਜਿਹੜੀ ਕਹਾਣੀ ਹੈ ਬਹੁਤ ਜ਼ਿਆਦਾ ਸਮਝ ਆ ਰਹੀ ਹੈ। ਤੁਸੀਂ ਵੀ ਜੇ ਟ੍ਰੇਲਰ ਨੂੰ ਧਿਆਨ ਨਾਲ ਦੇਖੋਗੇ ਤੇ ਨੀਰੂ ਬਾਜਵਾ ਦੇ ਜਿਹੜੇ ਕਿਰਦਾਰ ਹੈ ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਕੋਈ ਨੀਰੂ ਬਾਜਵਾ ਨੂੰ ਮਿਲਿਆ, ਫਿਰ ਉਹ ਸਦਾ ਲਈ ਚਲਾ ਗਿਆ ਤੇ ਫਿਰ ਸਰਤਾਜ ਹੋਣੀ ਜਿਹੜੀ ਉਹਨਾਂ ਦੀ ਐਂਟਰੀ ਹੁੰਦੀ ਹੈ ਤੇ ਸਰਤਾਜ ਫਿਰ ਉਸ ਗੱਲ ਤੇ ਰਿਸਰਚ ਕਰਦੇ ਨੇ ਕਿ ਨੀਰੂ ਬਾਜਵਾ ਨਾਲ ਕੀ ਹੋਇਆ ਤੇ ਕਿਉਂ ਹੋਇਆ। ਦੇਬੀ ਮਖਸੂਸਪੁਰੀ ਵੀ ਟ੍ਰੇਲਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ। ਕਲੀ ਜੋਟਾ ਫਿਲਮ ਤੋਂ ਬਾਅਦ ਇਹ ਫਿਲਮ ਦੇ ਵਿੱਚ ਇਸ ਫਿਲਮ ਦੇ ਵਿੱਚ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਨੇ ਇਕੱਠਿਆਂ ਕੰਮ ਕੀਤਾ ਹੈ। ਨੀਰੂ ਬਾਜਵਾ ਐਂਟਰਟੇਨਮੈਂਟ ਦੇ ਬੈਨਰ ਹੇਠ ਇਹ ਫਿਲਮ ਜਲਦ ਹੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ। ਜੇ ਤੁਸੀਂ ਸੁਪਨੇ ਦੇਖਦੇ ਹੋ ਤੇ ਹਕੀਕਤ ਵੀ ਬਣਦੇ ਨੇ, ਇਸ ਗੱਲ ਦੀ ਉਦਾਹਰਨਾਂ ਤੇ ਤੁਸੀਂ ਬਹੁਤ ਦੇਖੀਆਂ ਨੇ, ਪਰ ਇੱਕ ਉਦਾਹਰਨ ਅਸੀਂ ਵੀ ਤੁਹਾਨੂੰ ਦੇ ਦਿੰਨੇ ਆ। ਅਸੀਂ ਤੁਹਾਨੂੰ ਦੱਸਦੇ ਹਾਂ, ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਹੀ ਰਹਿੰਦੇ ਹਾਂ। ਤੇ ਇੱਕ ਗੱਲ ਇਹ ਵੀ ਹੈ ਕਿ ਸ਼ਾਹਰੁਖ ਖਾਨ ਜਿੱਥੇ ਅੱਜ ਕੱਲ੍ਹ ਰਹਿ ਰਹੇ ਨੇ, ਸਭ ਨੂੰ ਪਤਾ ਹੈ ਉਹਨਾਂ ਦੇ ਬੰਗਲੇ ਦਾ ਨਾਮ ਹੈ ਮੰਨਤ। ਮੰਨਤ ਦੀ ਜਿਹੜੀ ਕਹਾਣੀ ਹੈ ਉਹਦੇ ਬਾਰੇ ਤੁਹਾਨੂੰ ਅੱਜ ਦੱਸਦੇ ਹਾਂ। ਉੱਨੀ ਸੌ ਸਤਾਨਵੇਂ ਦੇ ਵਿੱਚ ਸ਼ਾਹਰੁਖ ਖਾਨ ਨੇ ਉਸ ਬੰਗਲੇ ਦੇ ਵਿੱਚ ਯੈਸ ਬਾਸ ਜਿਹੜੀ ਫਿਲਮ ਆਈ ਸੀ ਉਹਦਾ ਗੀਤ ਸੀ ਚਾਂਦ ਤਾਰੇ, ਉਸ ਬੰਗਲੇ ਦੇ ਵਿੱਚ ਉਹਦੀ ਸ਼ੂਟਿੰਗ ਹੋਈ ਤੇ ਸ਼ਾਹਰੁਖ ਖਾਨ ਦੇ ਦਿਲ ਵਿੱਚ ਆਇਆ, ਉਹਨਾਂ ਨੂੰ ਬਹੁਤ ਸੋਹਣਾ ਲੱਗਿਆ ਉਹ ਬੰਗਲਾ। ਉਹਨਾਂ ਨੇ ਸੋਚਿਆ ਕਿ ਕਾਸ਼ ਇਹ ਬੰਗਲਾ ਮੇਰਾ ਹੋ ਜਾਵੇ। ਤੇ ਫਿਰ ਕੁਝ ਹੀ ਸਾਲਾਂ ਦੇ ਵਿੱਚ ਦੋ ਹਜ਼ਾਰ ਇੱਕ ਦੇ ਵਿੱਚ ਸ਼ਾਹਰੁਖ ਖਾਨ ਨੇ ਉਹ ਬੰਗਲਾ ਖਰੀਦ ਲਿਆ ਤੇਰਾਂ ਕਰੋੜ ਦੇ ਲਾਗੇ ਛਾਗੇ। ਪਹਿਲਾਂ ਉਸ ਬੰਗਲੇ ਦਾ ਨਾਮ ਕੁਝ ਹੋਰ ਹੁੰਦਾ ਸੀ। ਉਸ ਬੰਗਲੇ ਦਾ ਨਾਮ ਸੀ ਵਿਲਾ ਵਿਆਨਾ, ਇੱਕ ਬਿਜ਼ਨਸਮੈਨ ਦਾ ਉਹ ਬੰਗਲਾ ਸੀ ਜੀ। ਬੰਗਲਾ ਖਰੀਦਣ ਤੋਂ ਬਾਅਦ ਉਸ ਬੰਗਲੇ ਦਾ ਜਿਹੜਾ ਰੈਨੋਵੇਸ਼ਨ ਕੀਤਾ ਗਿਆ, ਉਹਦਾ ਜਿਹੜਾ ਇੰਟੀਰੀਅਰ ਡਿਜ਼ਾਈਨ ਸੀਗਾ ਉਹ ਗੌਰੀ ਖਾਨ ਨੇ, ਉਹਨਾਂ ਦੀ ਵਾਈਫ ਨੇ, ਸ਼ਾਹਰੁਖ ਖਾਨ ਦੀ ਵਾਈਫ ਨੇ ਕੀਤਾ। ਤੇ ਦੋ ਹਜ਼ਾਰ ਪੰਜ ਦੇ ਵਿੱਚ ਵਿਲਾ ਵਿਆਨਾ ਦਾ ਨਾਮ ਬਦਲ ਕੇ ਮੰਨਤ ਰੱਖ ਦਿੱਤਾ ਗਿਆ। ਬਾਲੀਵੁੱਡ ਅਦਾਕਾਰਾ ਤਾਪਸੀ ਪੰਨੂ ਤੇ ਮਿਥਿਆਸ ਬੁਈ ਦਾ ਵਿਆਹ ਜਿਹੜਾ ਪਿਛਲੇ ਮਹੀਨੇ ਹੋਇਆ। ਹਾਲਾਂਕਿ ਤਾਪਸੀ ਨੇ ਜਿਹੜੀ ਫੋਟੋ ਤੇ ਵੀਡੀਓ ਕੋਈ ਸ਼ੇਅਰ ਨਹੀਂ ਕੀਤੀਆਂ ਵਿਆਹ ਦੀਆਂ ਵਿਆਹ ਤੋਂ ਬਾਅਦ, ਪਰ ਹੁਣ ਉਹਨਾਂ ਦੀ ਜਿਹੜੀ ਵਿਆਹ ਦੀਆਂ ਵੀਡੀਓਜ਼ ਨੇ ਉਹ ਇੰਟਰਨੈਟ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਵਰਮਾਲਾ ਦੇ ਲਈ ਤਾਪਸੀ ਦੀ ਐਂਟਰੀ ਹੋ ਰਹੀ ਹੈ ਤੇ ਤਾਪਸੀ ਨੇ ਜਿਹੜਾ ਆ ਸੂਟ ਪਾਇਆ ਹੋਇਆ ਜੀ ਲਾਲ ਰੰਗ ਦਾ, ਚੂੜਾ ਤੇ ਕਲੀਰਾ, ਪੂਰੀ ਸਾਡੀ ਪੰਜਾਬਣ ਕੁੜੀ ਬਣੀ ਹੋਈ ਹੈ। ਤੇ ਜਦੋਂ ਐਂਟਰੀ ਕਰਦੇ ਸੀ ਤੇ ਜਗਜੀਤ ਸਿੰਘ ਤੇ ਚਿੱਤਰਾ ਸਿੰਘ ਦੇ ਟੱਪੇ ਕੋਠੇ ਤੇ ਆ ਮਾਹੀਆ, ਉਹ ਗੀਤ ਤਾਪਸੀ ਦੀ ਪਸੰਦ ਸੀ। ਤਾਪਸੀ ਨੇ ਸਪੈਸ਼ਲ ਉਹ ਗੀਤ ਲਵਾਇਆ ਤੇ ਉਸ ਗੀਤ ਤੇ ਆਪਣੀ ਵਰਮਾਲਾ ਲਈ ਐਂਟਰੀ ਕੀਤੀ। ਵਰੁਣ ਧਵਨ ਨੇ, ਬਾਲੀਵੁੱਡ ਅਦਾਕਾਰ ਡੇਵਿਡ ਧਵਨ ਨੇ ਉਹਨਾਂ ਦੇ ਡੈਡ ਤੇ ਫਿਲਮ ਡਾਇਰੈਕਟਰ ਵਰੁਣ ਤੇ ਡੇਵਿਡ ਨੇ ਪਹਿਲਾਂ ਵੀ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਵੇਂ ਕਿ ਮੈਂ ਤੇਰਾ ਹੀਰੋ, ਜੁੜਵਾ ਦੋ ਤੇ ਕੁਲੀ ਨੰਬਰ ਇੱਕ। ਇੱਕ ਵਾਰ ਫੇਰ ਵਰੁਣ ਤੇ ਡੇਵਿਡ ਇਕੱਠੇ ਕੰਮ ਕਰਨ ਜਾ ਰਹੇ ਨੇ ਉਸ ਫਿਲਮ ਤੇ ਜਿਹੜੀ ਰਿਲੀਜ਼ ਹੋਏਗੀ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ। ਫਿਲਮ ਹੋਏਗੀ ਫੈਮਿਲੀ ਕਾਮੇਡੀ ਦੀ ਕਹਾਣੀ ਤੇ ਆਧਾਰਿਤ। ਵਰੁਣ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਆਪਣੇ ਡੈਡ ਨਾਲ ਕੰਮ ਕਰਨਾ ਉਹਨਾਂ ਨੂੰ ਬਹੁਤ ਸੇਫ ਲੱਗਦਾ ਇੰਡਸਟਰੀ ਦੇ ਵਿੱਚ ਤੇ ਡੇਵਿਡ ਨੂੰ, ਯਾਨੀ ਕਿ ਆਪਣੇ ਡੈਡ ਨੂੰ ਉਹਨਾਂ ਨੇ ਕਿਹਾ ਹੈ ਕਿੰਗ ਆਫ ਕਾਮੇਡੀ। ਸੋ ਇਹ ਸੀ ਅੱਜ ਦੇ ਪਰਦੇ ਦੇ ਪਿੱਛੇ ਦੀ ਕਹਾਣੀ। ਮਿਲਦੇ ਹਾਂ ਕੱਲ੍ਹ, ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ।